ਕੀਤਾ ਕੀਤਾ ਜਾ ਰਿਹਾ ਪ੍ਰਦਰਸ਼ਨ। emergency ਦੀ ਰਿਲੀਜ਼ ਤੇ ਕੰਗਨਾ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਜਲੰਧਰ ਦੇ ਮਾਲ ਦੇ ਵਿੱਚ ਪਹੁੰਚੀਆਂ ਸਿੱਖ ਜਥੇਬੰਦੀਆਂ। ਸਿਨੇਮਾ ਮਾਲਕਾਂ ਨੂੰ ਕੰਗਨਾ ਦੀ ਫਿਲਮ emergency ਰਿਲੀਜ਼ ਨਾ ਕਰਨ ਦੀ ਦਿੱਤੀ ਚੇਤਾਵਨੀ। ਬੋਲੇ, ਫਿਲਮ ਰਿਲੀਜ਼ ਕੀਤੀ ਤਾਂ ਹਾਲਾਤ ਦੇ ਲਈ ਖੁਦ ਹੋਵੋਗੇ ਜ਼ਿੰਮੇਵਾਰ। Saif Ali Khan ਤੇ ਹੋਏ ਹਮਲੇ ਦੇ ਮਾਮਲੇ ਦੇ ਵਿੱਚ ਵੱਡਾ ਖੁਲਾਸਾ। ਹਮਲਾਵਰ ਨੇ ਮੇਡ ਨੂੰ ਬੰਧਕ ਬਣਾਉਣ ਦੀ ਕੀਤੀ ਸੀ ਕੋਸ਼ਿਸ਼, ਇੱਕ ਕਰੋੜ ਰੁਪਏ ਦੀ ਕੀਤੀ ਸੀ ਮੰਗ। ਸੀਸੀਟੀਵੀ ਦੇ ਵਿੱਚ ਕੈਦ ਹੋਇਆ Saif Ali Khan ਤੇ ਹਮਲਾ ਕਰਨ ਵਾਲਾ ਮੁਲਜ਼ਮ ਪੌੜੀਆਂ ਤੋਂ ਉਤਰਦਾ ਹੋਇਆ ਕੈਮਰੇ ਦੇ ਵਿੱਚ ਹੋਇਆ ਕੈਦ। ਮੁੰਬਈ ਪੁਲਿਸ ਦੀਆਂ ਵੀਹ ਟੀਮਾਂ ਕਰ ਰਹੀਆਂ ਨੇ ਹਮਲਾਵਰ ਦੀ ਤਲਾਸ਼। ਮੁੰਬਈ ਦੇ ਲੀਲਾਵਤੀ ਹਸਪਤਾਲ ਦੇ ਵਿੱਚ ਦਾਖਲ ਨੇ Saif Ali Khan. ਕੱਲ੍ਹ ਡਾਕਟਰਾਂ ਨੇ ਕੀਤੀ ਸੈਫ ਦੀ ਸਰਜਰੀ, ਹਾਲਤ ਖਤਰੇ ਤੋਂ ਬਾਹਰ। ਮੁਲਜ਼ਮ ਨੇ ਸੈਫ ਤੇ ਚਾਕੂ ਦੇ ਨਾਲ ਕੀਤੇ ਨੇ ਛੇ ਵਾਰ। ਬਾਗੀ ਧੜੇ ਦੀ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਚਿੱਠੀ, ਕਿਹਾ ਸੱਤ ਮੈਂਬਰੀ ਕਮੇਟੀ ਦੇ ਮੁਖੀ ਹੋਣ ਦੇ ਨਾਤੇ ਸੱਦੋ ਕਮੇਟੀ ਦੀ ਮੀਟਿੰਗ। ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਮੁਤਾਬਿਕ ਸ਼ੁਰੂ ਹੋਵੇ ਅਕਾਲੀ ਦਲ ਦੇ ਵਿੱਚ ਭਰਤੀ। ਅਕਾਲੀ ਦਲ ਨੇ ਵੀਹ ਜਨਵਰੀ ਨੂੰ ਸੱਦੀ ਪਾਰਲੀਮੈਂਟਰੀ ਬੋਰਡ ਦੀ ਮੀਟਿੰਗ। ਬਲਵਿੰਦਰ ਸਿੰਘ ਭੁੰਦੜ ਦੀ ਅਗਵਾਈ ਦੇ ਵਿੱਚ ਭਰਤੀ ਮੁਹਿੰਮ ਤੇ ਹੋਵੇਗੀ ਚਰਚਾ। ਪਾਰਟੀ ਨੇ ਵੀਹ ਫਰਵਰੀ ਤੱਕ ਪੱਚੀ ਲੱਖ ਮੈਂਬਰ ਬਣਾਉਣ ਦਾ ਰੱਖਿਆ ਟੀਚਾ। ਖਨੌਰੀ ਬਾਰਡਰ ਤੇ ਡੱਲੇਵਾਲ ਸਮੇਤ ਇੱਕ ਸੌ ਬਾਰਾਂ ਕਿਸਾਨਾਂ ਦਾ ਮਰਨ ਵਰਤ ਜਾਰੀ। ਕਿਸਾਨ ਆਗੂਆਂ ਦਾ ਦਾਅਵਾ, ਵੀਹ ਕਿਲੋ ਘਟਿਆ ਡੱਲੇਵਾਲ ਦਾ ਵਜ਼ਨ। ਸਾਬਕਾ ਏਡੀਜੀਪੀ ਜਸਕਰਨ ਸਿੰਘ ਤੇ ਰਿਟਾਇਰਡ ਡੀਆਈਜੀ ਭਾਰਗਵ ਪਹੁੰਚੇ ਖਨੌਰੀ। ਅਧਿਕਾਰੀਆਂ ਨੇ ਡੱਲੇਵਾਲ ਦਾ ਜਾਣਿਆ ਹਾਲ। ਮਰਨ ਵਰਤ ਤੇ ਬੈਠੇ ਇੱਕ ਸੌ ਗਿਆਰਾਂ ਕਿਸਾਨਾਂ ਦੇ ਨਾਲ ਵੀ ਕੀਤੀ ਮੁਲਾਕਾਤ। ਸ਼ੰਭੂ ਤੇ ਖਨੌਰੀ ਮੋਰਚੇ ਦੇ ਕਿਸਾਨਾਂ ਦਾ ਵੱਡਾ ਐਲਾਨ, ਇੱਕੀ ਜਨਵਰੀ ਨੂੰ ਮੁੜ ਦਿੱਲੀ ਵੱਲ ਕਰਨਗੇ ਕੂਚ। ਇੱਕ ਸੌ ਇੱਕ ਕਿਸਾਨਾਂ ਦਾ ਚੌਥਾ ਜਥਾ ਦਿੱਲੀ ਜਾਣ ਦੀ ਕਰੇਗਾ। ਡੱਲੇਵਾਲ ਦੇ ਐਸਕੇਐਮ ਦਾ ਵੱਡਾ ਐਲਾਨ, ਵੀਹ ਜਨਵਰੀ ਨੂੰ ਸੰਸਦਾਂ ਦੇ ਘਰਾਂ ਤੇ ਦਫ਼ਤਰ ਦੇ ਬਾਹਰ ਕਰਨਗੇ। ਪ੍ਰਧਾਨ ਮੰਤਰੀ ਦੀ ਸੁਰੱਖਿਆ ਕੁਤਾਹੀ ਮਾਮਲੇ ਦੇ ਵਿੱਚ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਜੁੜੇ ਹੋਣ ਦਾ ਖੁਲਾਸਾ। ਇੱਕ ਮੁਲਜ਼ਮ ਦੀ ਅਗਾਊਂ ਜ਼ਮਾਨਤ ਅਰਜ਼ੀ ਰੱਦ ਹੋਣ ਤੇ ਲੱਗਿਆ ਪਤਾ। ਪੁਲਿਸ ਨੇ ਦਸੰਬਰ ਦੋ ਹਜ਼ਾਰ ਬਾਈ 'ਚ ਆਈਪੀਸੀ ਦੀ ਧਾਰਾ ਤਿੰਨ ਸੌ ਸੱਤ ਸਣੇ ਜੋੜੀਆਂ ਸੀ ਕਈ ਹੋਰ ਧਾਰਾਵਾਂ। ਪੀਐਮ ਦੀ ਸੁਰੱਖਿਆ ਦੇ ਮਾਮਲੇ ਦੇ ਵਿੱਚ ਆਪ ਵਿਧਾਇਕ ਦੇਵ ਮਾਨ ਦਾ ਵੱਡਾ ਬਿਆਨ, ਪ੍ਰਧਾਨ ਮੰਤਰੀ ਦੇਸ਼ ਦੀ ਵੱਡੀ ਸ਼ਖਸੀਅਤ, ਜੇ ਕਿਸੇ ਨੇ ਕੀਤੀ ਕੁਤਾਹੀ ਤਾਂ ਬਣਦੀ ਹੈ ਕਾਰਵਾਈ। ਡਾਕਟਰਾਂ ਦੀ ਹੜਤਾਲ, ਓਪੀਡੀ ਸੇਵਾਵਾਂ ਰੱਖੀਆਂ ਜਾਣਗੀਆਂ ਬੰਦ। ਸਰਕਾਰ ਤੇ ਮੰਨੀਆਂ ਮੰਗਾਂ ਲਾਗੂ ਨਾ ਕਰਨ ਦਾ ਲਗਾਇਆ ਇਲਜ਼ਾਮ। ਦਿੱਲੀ ਚੋਣਾਂ ਦੇ ਵਿੱਚ ਆਪ ਨੇ ਝੋਕੀ ਤਾਕਤ, ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਰੋਡ ਸ਼ੋਅ। ਆਪ ਉਮੀਦਵਾਰਾਂ ਦੇ ਲਈ ਜੁਟਾਇਆ ਸਮਰਥਨ, ਬੋਲੇ ਸਰਵੇ ਦੇ ਵਿੱਚ ਨਹੀਂ ਸਰਕਾਰ ਦੇ ਵਿੱਚ ਆਉਂਦੀ ਹੈ ਆਮ ਆਦਮੀ ਪਾਰਟੀ। ਅੱਧੀ ਰਾਤ ਵੇਲੇ ਰਾਹੁਲ ਗਾਂਧੀ ਪਹੁੰਚੇ ਦਿੱਲੀ ਏਮਜ਼, ਫੁੱਟਪਾਥ ਤੇ ਸੌਂ ਰਹੇ ਮਰੀਜ਼ਾਂ ਦਾ ਜਾਣਿਆ ਹਾਲ, ਬੋਲੇ ਕੇਂਦਰ ਤੇ ਦਿੱਲੀ ਸਰਕਾਰ ਦੋਵੇਂ ਹੀ ਨਹੀਂ ਨਿਭਾ ਰਹੀਆਂ ਆਪਣੀ ਜ਼ਿੰਮੇਵਾਰੀ। ਕੇਂਦਰ ਸਰਕਾਰ ਨੇ ਅੱਠਵੇਂ ਪੇ ਕਮਿਸ਼ਨ ਦੇ ਗਠਨ ਨੂੰ ਦਿੱਤੀ ਮਨਜ਼ੂਰੀ। ਕੈਬਨਿਟ ਮੀਟਿੰਗ ਦੇ ਵਿੱਚ ਲਿਆ ਗਿਆ ਫੈਸਲਾ, ਦੋ ਹਜ਼ਾਰ ਛੱਬੀ ਦੇ ਵਿੱਚ ਖਤਮ ਹੋਵੇਗਾ ਸੱਤਵੇਂ ਪੇ ਕਮਿਸ਼ਨ ਦਾ ਕਾਰਜਕਾਲ। ਦੇਸ਼ ਭਰ ਦੇ ਵਿੱਚ ਡਰਾਈਵਿੰਗ ਸਿਖਲਾਈ ਕੇਂਦਰ ਖੋਲ੍ਹ ਕੇ ਸਰਕਾਰ ਦੇਵੇਗੀ ਟ੍ਰੇਨਿੰਗ। ਭਾਰੀ ਵਾਹਨ ਚਾਲਕਾਂ ਦੇ ਲਈ ਤੀਹ ਤੋਂ ਪੰਤਾਲੀ ਦਿਨਾਂ ਦਾ ਕੋਰਸ, ਬਾਈ ਘੰਟੇ ਦੀ ਪ੍ਰੈਕਟੀਕਲ ਟ੍ਰੇਨਿੰਗ ਸ਼ਾਮਿਲ। ਟਰਾਂਸਪੋਰਟ ਮੰਤਰਾਲੇ ਨੇ ਸੂਬਿਆਂ ਨੂੰ ਭੇਜਿਆ ਪੂਰਾ ਡਰਾਫਟ।
ਟੀਮ ਇੰਡੀਆ ਦੇ ਖਿਡਾਰੀਆਂ ਦੇ ਲਈ ਬੀਸੀਸੀਆਈ ਨੇ ਬਣਾਏ ਦਸ ਸਖਤ ਨਿਯਮ। ਪਰਿਵਾਰ ਦੇ ਨਾਲ ਯਾਤਰਾ ਨਹੀਂ ਕਰ ਸਕਣਗੇ ਪਲੇਅਰ। ਘਰੇਲੂ ਕ੍ਰਿਕਟ ਖੇਡਣਾ ਲਾਜ਼ਮੀ। ਸੀਰੀਜ਼ ਵਿਚਾਲੇ ਐਡ ਸ਼ੂਟ ਤੇ ਪਾਬੰਦੀ। ਲਾਰੈਂਸ ਦੇ ਇੰਟਰਵਿਊ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ। ਬਰਖਾਸਤ ਡੀਐਸਪੀ ਗੁਰਸ਼ੇਰ ਸੰਧੂ ਦੇ ਵਕੀਲ ਨੇ ਆਪਣਾ ਰੱਖਿਆ ਪੱਖ, ਕਿਹਾ ਸੰਧੂ ਨੂੰ ਬਣਾਇਆ ਗਿਆ ਬਲੀ ਦਾ ਬੱਕਰਾ। ਹੁਸ਼ਿਆਰਪੁਰ ਦੇ ਪਿੰਡ ਨੂਰਪੁਰ ਜੱਟਾਂ ਦੇ ਨੇੜੇ ਕੈਂਟਰ ਤੇ ਕਾਰ ਦੇ ਵਿਚਾਲੇ ਹੋਈ ਟੱਕਰ। ਹਾਦਸੇ ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਮੈਂਬਰਾਂ ਦੀ ਮੌਤ, ਮਰਨ ਵਾਲਿਆਂ ਦੇ ਵਿੱਚ ਇੱਕ ਬੱਚਾ ਵੀ ਸ਼ਾਮਿਲ। ਜਲੰਧਰ ਦੀ ਦਾਣਾ ਮੰਡੀ ਨੇੜੇ ਸ਼ਖਸ ਦਾ ਬੈਗ ਖੋਹ ਕੇ ਫਰਾਰ ਹੋਏ ਤਿੰਨ ਲੁਟੇਰੇ। ਲੁਟੇਰਿਆਂ ਨੇ ਸ਼ਖਸ ਤੇ ਕੀਤੀ ਫਾਇਰਿੰਗ। ਘਟਨਾ ਵਾਲੀ ਥਾਂ ਤੋਂ ਪੁਲਿਸ ਨੇ ਖੋਲ ਕੀਤੇ ਬਰਾਮਦ। ਖੰਨਾ ਦੇ ਪਿੰਡ ਮਾਜਰੀ ਦੇ ਨੇੜੇ ਨੌਜਵਾਨ ਦੀ ਮਿਲੀ ਲਾਸ਼। ਪੱਚੀ ਸਾਲਾ ਗੁਰਮੀਤ ਸਿੰਘ ਵਜੋਂ ਹੋਈ ਮ੍ਰਿਤਕ ਦੀ ਪਹਿਚਾਣ। ਪੁਲਿਸ ਨੇ ਲਾਸ਼ ਕਬਜ਼ੇ ਦੇ ਵਿੱਚ ਲੈ ਕੇ ਜਾਂਚ ਕੀਤੀ ਸ਼ੁਰੂ। ਮੋਗਾ ਪੁਲਿਸ ਨੇ ਸਰਕਾਰੀ ਕੰਨਿਆ ਸਕੂਲ ਦੇ ਇੱਕ ਅਧਿਆਪਕ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਤੇ ਛੇਵੀਂ ਕਲਾਸ ਦੀ ਬੱਚੀ ਦੇ ਨਾਲ ਛੇੜਛਾੜ ਦੇ ਇਲਜ਼ਾਮ। ਬਾਲ ਵਿਕਾਸ ਵਿਭਾਗ ਦੀ ਜਾਂਚ ਤੋਂ ਬਾਅਦ ਹੋਈ ਗ੍ਰਿਫਤਾਰੀ। ਕਪੂਰਥਲਾ ਪੁਲਿਸ ਨੇ ਇੱਕ ਕਾਰ ਸਵਾਰ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਮੁਲਜ਼ਮ ਤੋਂ ਇੱਕ ਕਿਲੋ ਹੈਰੋਇਨ ਤੇ ਨੱਬੇ ਹਜ਼ਾਰ ਰੁਪਏ ਦੀ ਡਰੱਗ ਮਨੀ ਬਰਾਮਦ। ਪੁੱਛਗਿੱਛ ਦੇ ਦੌਰਾਨ ਹੋਰ ਵੀ ਖੁਲਾਸੇ ਹੋਣ ਦੀ ਉਮੀਦ। ਅੰਮ੍ਰਿਤਸਰ ਪੁਲਿਸ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਛੇ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਨਾਜਾਇਜ਼ ਹਥਿਆਰਾਂ ਦੀ ਸਪਲਾਈ ਦਾ ਕਰਦੇ ਸਨ ਘਰ ਦਾ। ਦੇ ਵਿੱਚ ਅਠਾਈ ਸਾਲਾ ਨੌਜਵਾਨ ਦੇ ਕਤਲ ਕੇਸ ਦੇ ਵਿੱਚ ਪੰਜ ਮੁਲਜ਼ਮ ਗ੍ਰਿਫਤਾਰ। ਫੜੇ ਗਏ ਮੁਲਜ਼ਮਾਂ ਦੇ ਵਿੱਚੋਂ ਚਾਰ ਮੁਲਜ਼ਮ ਨਾਬਾਲਗ। ਲੋਹੜੀ ਦੀ ਰਾਤ ਮਾਮੂਲੀ ਬਹਿਸ ਤੋਂ ਬਾਅਦ ਨੌਜਵਾਨ ਦਾ ਕੀਤਾ ਸੀ ਕਤਲ। ਫਰੀਦਕੋਟ ਦੇ ਵਿੱਚ ਵਿਜੀਲੈਂਸ ਦਾ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ। ਤਹਿਸੀਲਦਾਰ ਦੇ ਨਾਮ ਤੇ ਡੀਡ ਰਾਈਟਰ ਨੂੰ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕੀਤਾ ਕਾਬੂ। ਜ਼ਮੀਨ ਦੀ ਰਜਿਸਟਰੀ ਕਰਵਾਉਣ ਦੇ ਲਈ ਲਈ ਸੀ ਰਿਸ਼ਵਤ। ਟਾਂਡਾ ਦੇ ਵਿੱਚ ਐਨਆਰਆਈ ਦੇ ਨਾਲ ਲੱਖਾਂ ਦੀ ਠੱਗੀ। ਏਟੀਐਮ ਤੋਂ ਪੈਸੇ ਕਢਵਾਉਂਦੇ ਸਮੇਂ ਠੱਗਾਂ ਨੇ ਬਦਲਿਆ ਏਟੀਐਮ। ਐਨਆਰਆਈ ਰਜਿੰਦਰ ਸਿੰਘ ਨੇ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਲਗਾਈ ਗੁਹਾਰ। ਸਮਾਣਾ ਦੇ ਵਿੱਚ ਗਲੀ ਦੇ ਵਿੱਚ ਖੜੀ ਗੱਡੀ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਲੜਾਈ। ਝਗੜੇ ਦੇ ਵਿੱਚ ਸਰਕਾਰੀ ਸਕੂਲ ਦਾ ਅਧਿਆਪਕ ਜ਼ਖਮੀ। ਦੂਜੀ ਧਿਰ ਨੇ ਘਰ ਦੇ ਵਿੱਚ ਆ ਕੇ ਹਮਲਾ ਕਰਨ ਦਾ ਲਗਾਇਆ ਇਲਜ਼ਾਮ। ਲੁਧਿਆਣਾ ਦੇ ਵਿੱਚ ਦੋ ਗੱਡੀ ਚਾਲਕਾਂ ਦੀ ਆਪਸ ਦੇ ਵਿੱਚ ਹੋਈ ਝੜਪ। ਸਾਈਡ ਦੇਣ ਨੂੰ ਲੈ ਕੇ ਹੋਇਆ ਝਗੜਾ। ਮਾਮੂਲੀ ਬਹਿਸ ਤੋਂ ਬਾਅਦ ਇੱਕ ਦੂਜੇ ਨਾਲ ਕੀਤੀ ਕੁੱਟਮਾਰ। ਫਰੀਦਕੋਟ ਦੇ ਵਿੱਚ ਇੱਟਾਂ ਦੇ ਭੱਠੇ ਦੇ ਪ੍ਰਵਾਸੀ ਮਜ਼ਦੂਰ ਤੇ ਪੰਜਾਬੀ ਮਜ਼ਦੂਰਾਂ ਦੇ ਵਿੱਚ ਹੋਈ ਲੜਾਈ। ਝਗੜੇ ਦੇ ਵਿੱਚ ਦੋ ਪੰਜਾਬੀ ਮਜ਼ਦੂਰ ਹੋਏ ਜ਼ਖਮੀ। ਪੈਸਿਆਂ ਦੇ ਲੈਣ ਦੇਣ ਦਾ ਦੱਸਿਆ ਜਾ ਰਿਹਾ ਪੂਰਾ ਮਾਮਲਾ। ਟਾਂਡਾ ਦੀ ਮਿਆਮੀ ਰੋਡ ਦਾਵਾਂ ਹੋਈਆਂ ਜ਼ਖਮੀ, ਕਾਰ ਚਾਲਕ ਮੌਕੇ ਤੋਂ ਹੋਇਆ ਫਰਾਰ। ਬੀਐਸਐਫ ਨੂੰ ਦੌਰਾਨ ਅਲੱਗ ਅਲੱਗ ਬਰਾਮਦ। ਜਲਾਲਾਬਾਦ ਦੇ ਪਿੰਡ ਸ਼ੇਰ ਮੁਹੰਮਦ ਦੇ ਵਿੱਚ ਬਜ਼ੁਰਗ ਦੀ ਕੁੱਟਮਾਰ ਤੋਂ ਬਾਅਦ ਮੌਤ। ਪਰਿਵਾਰ ਨੇ ਗੁਆਂਢੀਆਂ ਤੇ ਕਰਨ ਦੇ ਚੋਰਾਂ ਦੇ ਬੁਲੰਦ। ਦਿਨ ਦਿਹਾੜੇ ਮੈਡ ਕੀਤੀ ਚੋਰੀ। ਚੋਰੀ ਕਰਦੇ ਹੋਏ ਚੋਰੀ ਦੀਆਂ ਤਸਵੀਰਾਂ ਸੀਸੀਟੀਵੀ ਦੇ ਵਿੱਚ ਹੋਈਆਂ ਕੈਦ। ਫਰੀਦਕੋਟ ਸੜ ਕੇ ਹੋਇਆ ਸੁਆਹ, ਮੌਕੇ ਤੇ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਫਿਰੋਜ਼ਪੁਰ ਦੇ ਵਿੱਚ ਕਰੋੜਾਂ ਦੇ ਇਨਾਮ ਵਾਲੀਆਂ ਟਿਕਟਾਂ ਲੈ ਕੇ ਫਰਾਰ ਹੋਇਆ ਇੱਕ ਸ਼ਖਸ। ਲਾਟਰੀ ਦੀ ਟਿਕਟ ਖਰੀਦਣ ਆਇਆ ਸੀ ਮੁਲਜ਼ਮ। ਪੀੜਤ ਦੁਕਾਨਦਾਰ ਨੇ ਇਨਸਾਫ ਦੀ ਕੀਤੀ ਮੰਗ।
ਬਠਿੰਡਾ ਪੁਲਿਸ ਦਾ ਚਾਈਨਾ ਡੋਰ ਦੇ ਖਿਲਾਫ ਐਕਸ਼ਨ, ਤੀਹ ਗੱਟੂਆਂ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਗ੍ਰਿਫਤਾਰ। ਚਾਈਨਾ ਡੋਰ ਵੇਚਣ ਅਤੇ ਵਰਤਣ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਦੀ ਦਿੱਤੀ ਚੇਤਾਵਨੀ। ਰੋਪੜ ਦੇ ਪਿੰਡ ਭਰਤਗੜ੍ਹ ਦੇ ਜੰਗਲਾਂ ਤੋਂ ਜ਼ਖਮੀ ਹਾਲਤ ਵਿੱਚ ਮਿਲਿਆ ਜੰਗਲੀ ਸਾਂਬਰ ਦਾ ਬੱਚਾ। ਜੰਗਲੀ ਜੀਵ ਰੱਖਿਆ ਵਿਭਾਗ ਨੇ ਮੌਕੇ ਤੇ ਪਹੁੰਚ ਕੇ ਕੀਤਾ ਇਲਾਜ। ਲੁਧਿਆਣਾ ਦੇ ਵਿੱਚ ਇਲਾਜ ਦੇ ਦੌਰਾਨ ਇੱਕ ਮਹਿਲਾ ਦੀ ਮੌਤ, ਪਰਿਵਾਰ ਨੇ ਨਿੱਜੀ ਨਰਸਿੰਗ ਹੋਮ ਦੇ ਬਾਹਰ ਕੀਤਾ ਧਰਨਾ ਪ੍ਰਦਰਸ਼ਨ। ਮਰੀਜ਼ ਮਹਿਲਾ ਦੇ ਇਲਾਜ ਦੇ ਵਿੱਚ ਲਾਪਰਵਾਹੀ ਦੇ ਇਲਜ਼ਾਮ। ਗੜ੍ਹਸ਼ੰਕਰ ਦੇ ਵਿੱਚ ਇੱਕ ਪਰਿਵਾਰ ਨੇ ਥਾਣੇ ਦੇ ਬਾਹਰ ਕੀਤਾ ਧਰਨਾ ਪ੍ਰਦਰਸ਼ਨ। ਮ੍ਰਿਤਕ ਲੜਕੀ ਦੇ ਸਹੁਰੇ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ। ਬੀਤੇ ਦਿਨੀ ਛੱਬੀ ਸਾਲਾ ਕਾਂਤਾ ਦੇਵੀ ਨੇ ਸਹੁਰਿਆਂ ਤੋਂ ਦੁਖੀ ਹੋ ਕੇ ਕੀਤੀ ਖੁਦਕੁਸ਼ੀ। ਲੁਧਿਆਣਾ ਡਿਪਟੀ ਕਮਿਸ਼ਨਰ ਨੇ ਹਲਵਾਰਾ ਏਅਰਪੋਰਟ ਦਾ ਕੀਤਾ ਦੌਰਾ, ਵੱਖ-ਵੱਖ ਪ੍ਰਬੰਧਾਂ ਦਾ ਲਿਆ ਜਾਇਜ਼ਾ। ਇੰਡੀਅਨ ਏਅਰ ਫੋਰਸ ਦੇ ਨਾਲ ਤਾਲਮੇਲ ਤੋਂ ਬਾਅਦ ਫਲਾਈਟਾਂ ਸ਼ੁਰੂ ਕਰਨ ਦੀ ਆਖੀ ਗੱਲ। ਮਰਹੂਮ ਪੰਜਾਬੀ ਗਾਇਕ ਮੂਸੇਵਾਲੇ ਦਾ ਨਵਾਂ ਗੀਤ ਲੌਕ ਤੇਈ ਜਨਵਰੀ ਨੂੰ ਹੋਵੇਗਾ ਰਿਲੀਜ਼। ਇੰਸਟਾਗ੍ਰਾਮ ਤੇ ਗੀਤ ਦਾ ਪੋਸਟਰ ਕੀਤਾ ਗਿਆ ਸ਼ੇਅਰ। ਪਿਤਾ ਬਲਕੌਰ ਸਿੰਘ ਨੇ ਲੋਹੜੀ ਤੇ ਦਿੱਤੀ ਸੀ ਜਾਣਕਾਰੀ।